ਤੁਸੀਂ ਮਹੀਨੇ ਦੇ ਘੱਟੋ ਘੱਟ ਕਹਿ ਰਿਹਾ ਮੈਂ 1 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਤੁਸੀਂ ਕੁਝ ਵੀ ਨਹੀਂ ਕਰਨਾ ਹੈਗਾ, ਕੁਝ ਵੀ ਨਹੀਂ, 1% ਵੀ ਮਿਹਨਤ ਨਹੀਂ ਕਰਨੀ ਹੈਗੀ ਤੁਸੀਂ, 1% ਵੀ। ਕਿ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਜ਼ਰੂਰ ਦੇਖਿਓ ਜੀ। ਅੱਧਾ ਘੰਟਾ ਤੁਸੀਂ ਕੰਮ ਕਰਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਈਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਵੀ ਕਿ ਵੀਰ ਜੀ ਸਾਨੂੰ ਤਾਂ ਕੁਝ ਵੀ ਨਹੀਂ ਕਰਨਾ ਆਉਂਦਾ ਹੈਗਾ, ਅਸੀਂ ਅਨਪੜ੍ਹ ਹਾਂ ਬਿਲਕੁਲ। ਇਹ ਕੰਮ ਤੁਸੀਂ ਤਾਂ ਵੀ ਕਰ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਦੋਸਤੋ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖਦੇ ਪਏ ਨੇ, ਚਾਹੇ ਉਹ ਹਾਊਸ ਵਾਈਫ ਨੇ ਜੀ, ਜਾਂ ਫਿਰ ਗਵਰਨਮੈਂਟ ਜੋਬ ਕਰਦੇ ਨੇ, ਜਾਂ ਫਿਰ ਪ੍ਰਾਈਵੇਟ ਜੋਬ ਕਰਦੇ ਨੇ, ਜਾਂ ਫਿਰ ਕੋਈ ਵੀ ਕੰਮ ਕਰਦੇ ਨੇ, ਜਾਂ ਫਿਰ ਉਹ ਸਟੂਡੈਂਟ ਨੇ, ਜਾਂ ਫਿਰ ਉਹ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਨੇ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। ਤਾਂ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਜ਼ਰੂਰ ਦੇਖਿਓ ਜੀ। ਅਗਰ ਤੁਹਾਡੇ ਦਿਲ ਦੇ ਅੰਦਰ, ਅਗਰ ਤੁਹਾਡੇ ਮਨ ਦੇ ਅੰਦਰ, ਤੁਹਾਡੇ ਦਿਮਾਗ ਦੇ ਅੰਦਰ ਥੋੜ੍ਹੇ ਬਹੁਤੇ ਵੀ ਪੈਸੇ ਕਮਾਉਣ ਦੀ ਇੱਛਾ ਹੈਗੀ ਆ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਕਿਉਂਕਿ ਅੱਜ ਮੈਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਘੈਂਟ ਤੋਂ ਘੈਂਟ ਤਰੀਕਾ ਦੱਸੂਗਾ ਨਾ, ਜਮੀ ਸੌਖਾ, ਉਹ ਤਰੀਕਾ ਜਮੀ ਸੌਖਾ ਵਾ। ਅਗਰ ਮੰਨ ਕੇ ਚੱਲੋ ਤੁਸੀਂ ਕਹਿੰਦੇ ਹੋ ਨਾ ਵੀ ਕਿ ਵੀਰ ਜੀ ਸਾਨੂੰ ਤਾਂ ਕੁਛ ਵੀ ਨਹੀਂ ਕਰਨਾ ਆਉਂਦਾ ਹੈਗਾ, ਅਸੀਂ ਅਨਪੜ੍ਹ ਹਾਂ ਬਿਲਕੁਲ, ਇਹ ਕੰਮ ਤੁਸੀਂ ਤਾਂ ਵੀ ਕਰ ਸਕਦੇ ਹੋ। ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਤਰੀਕਾ ਹੀ ਇਹੋ ਜਿਹਾ ਦੱਸੂਗਾ ਕਿ ਮੈਂ ਕਹਿੰਦਾ ਜੇ ਤੁਸੀਂ ਉਹ 'ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ ਨਾ, ਤਾਂ ਮੈਂ ਤੁਹਾਨੂੰ ਲਿਖ ਕੇ ਦਿੰਦਾ, ਗਰੰਟੀ ਦਿੰਦਾ, ਤੁਸੀਂ ਮਹੀਨੇ ਦੇ ਘੱਟੋ ਘੱਟ ਕਹਿ ਰਿਹਾ ਮੈਂ 1 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਦੇਖੋ, ਸਟਾਰਟਿੰਗ ਦੇ ਵਿੱਚ ਤੇ ਨਹੀਂ ਆਪਾਂ ਕਹਿੰਦੇ ਹੈਗੇ ਵੀ ਤੁਸੀਂ 1 ਲੱਖ ਰੁਪਈਆ ਕਮਾ ਲਓਗੇ, ਬਟ ਕੁਝ ਸਮੇਂ ਬਾਅਦ, 5 ਮਹੀਨੇ ਬਾਅਦ, 4 ਮਹੀਨੇ ਬਾਅਦ, 3 ਮਹੀਨੇ ਬਾਅਦ ਤੁਸੀਂ 1 ਲੱਖ ਰੁਪਈਆ ਕਮਾਉਣਾ ਸ਼ੁਰੂ ਕਰ ਦੋਗੇ। ਕਿਉਂਕਿ ਉਹ ਜਿਹੜਾ ਟੋਪਿਕ ਆ ਇੰਨਾ ਸੌਖਾ ਟੋਪਿਕ ਆ ਨਾ, ਇੰਨਾ ਸੌਖਾ ਟੋਪਿਕ ਆ ਨਾ, ਬਹੁਤ ਹੀ ਸੌਖਾ ਟੋਪਿਕ ਆ। ਤੇ ਉਹ ਜਿਹੜਾ ਟੋਪਿਕ ਆ ਜਿਹੜਾ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸਾਰਿਆਂ ਨਾਲੋਂ ਵੱਧ ਦੇਖਿਆ ਜਾਂਦਾ ਵਾ। ਦੇਖੋ, ਤੁਸੀਂ ਆਪਣੇ ਘਰਾਂ ਦੇ ਵਿੱਚ ਲਗਾ ਲਓ ਹਨਾ, ਤੁਹਾਡੇ ਆਪਦੇ ਵੀ ਬੱਚੇ ਹੋਣਗੇ, ਉਹ ਸਾਰਾ ਦਿਨ ਨਾ ਕਾਰਟੂਨ ਦੇਖਦੇ ਰਹਿੰਦੇ ਨੇ, ਜਿਵੇਂ ਟੋਮ ਐਂਡ ਜੇਰੀ ਹੋ ਗਿਆ, ਮੋਟੂ ਪਤਲੂ ਹੋ ਗਿਆ, ਸ਼ਿਵਾ ਸ਼ਿਵਾ ਹੋ ਗਿਆ ਹਨਾ, ਇੱਦਾਂ ਦੇ ਕਾਰਟੂਨ ਉਹ ਬਹੁਤ ਜ਼ਿਆਦਾ ਦੇਖਦੇ ਨੇ। ਤੇ ਉਹਨਾਂ ਦੇ ਤੁਸੀਂ ਵਿਊ ਦੇਖਿਓ, ਮਿਲੀਅਨ ਦੇ ਵਿੱਚ ਵਿਊ ਜਾਂਦੇ ਨੇ, ਮਿਲੀਅਨ ਦੇ ਵਿੱਚ 205 ਮਿਲੀਅਨ, 333 ਮਿਲੀਅਨ, 405 ਮਿਲੀਅਨ, ਇੱਦਾਂ ਉਹਨਾਂ ਦੇ ਵਿਊ ਜਾਂਦੇ ਨੇ। ਕਿਉਂਕਿ ਉਹ ਜਿਹੜਾ ਟੋਮ ਐਂਡ ਜੇਰੀ ਮੰਨ ਕੇ ਚੱਲੋ, ਟੋਮ ਐਂਡ ਜੇਰੀ ਹੀ ਸਾਰਿਆਂ ਨਾਲੋਂ ਵੱਧ ਦੇਖਿਆ ਜਾਂਦਾ ਵਾ। ਤੇ ਸਭ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਉਹ ਚੈਨਲ ਦਿਖਾ ਦਿੰਦਾ ਵਾਂ ਜਿਹੜੇ ਤੇ ਮੰਨ ਕੇ ਚੱਲੋ ਟੋਮ ਐਂਡ ਜੇਰੀ ਦੇ ਨਾਲ ਮੈਂ ਤੁਹਾਨੂੰ ਵੀਡੀਓ ਦਿਖਾਉਂਦਾ ਵਾਂ। ਤੁਸੀਂ ਉਹ ਵੀਡੀਓ ਤੇ ਜਾ ਕੇ ਦੇਖੋ, ਵਿਊ ਦੇਖਿਓ ਕਿੰਨੇ ਆਉਂਦੇ। ਤੁਸੀਂ ਨਾ ਮੇਰੀ ਮੋਬਾਈਲ ਸਕਰੀਨ ਤੇ ਦੇਖਿਓ, ਮੈਂ ਤੁਹਾਨੂੰ ਆਪਣੀ ਮੋਬਾਈਲ ਸਕਰੀਨ ਦੇ ਉੱਤੇ ਦਿਖਾ ਦਿੰਦਾ ਵਾਂ। ਸਭ ਤੋਂ ਪਹਿਲਾਂ ਵੀ ਤੁਸੀਂ ਉਹ ਦੇਖੋ, YouTube ਖੋਲ੍ਹ ਕੇ ਜੀ, ਮੈਂ ਇੱਥੇ ਲਿਖਦਾ ਟੋਮ ਐਂਡ ਜੇਰੀ ਆ ਗਿਆ, ਟੋਮ ਐਂਡ ਜੇਰੀ, ਆਹ ਦੇਖੋ ਟੋਮ ਐਂਡ ਜੇਰੀ ਕਾਰਟੂਨ ਆ ਗਿਆ। ਤੁਹਾਨੂੰ ਮੈਂ ਨਾ ਇਹਦੇ ਵਿਊ ਦਿਖਾਉਣਾ, ਤੁਸੀਂ ਇੱਕ ਵਾਰੀ ਵਿਊ ਦੇਖਿਓ ਇਹਦੇ। ਆਹ ਦੇਖੋ ਟੋਮ ਐਂਡ ਜੇਰੀ ਵਿਊ, 3 ਮਹੀਨੇ ਹੋਏ ਆ ਵੀਡੀਓ ਨੂੰ ਅਪਲੋਡ ਕੀਤੀ ਨੂੰ, 39 ਮਿਲੀਅਨ ਵਿਊ। ਇਹ ਤੋਂ ਥੱਲੇ ਅਜੇ 2 ਸਾਲ ਦੇ ਵਿੱਚ 604 ਮਿਲੀਅਨ, 96 ਮਿਲੀਅਨ, 84 ਮਿਲੀਅਨ, 281 ਮਿਲੀਅਨ, 283, ਹਜ਼ਾਰ ਸਿਰਫ 4 ਦਿਨ ਦੇ ਵਿੱਚ, 283 ਲੱਖ, ਸੱਚ 2,83,000 ਸਿਰਫ 4 ਦਿਨ ਦੇ ਵਿੱਚ। ਇੱਕ ਸਾਲ ਦੇ ਅੰਦਰ 21 ਮਿਲੀਅਨ, 4 ਦਿਨ ਮਹੀਨੇ ਦੇ ਵਿੱਚ ਹੈਗੇ ਨੇ, 4, ਸੌਰੀ, 4 ਸਾਲ ਦੇ ਵਿੱਚ 11 ਮਿਲੀਅਨ। ਇਦਾਂ ਦਾ ਜਿਹੜਾ ਕਾਰਟੂਨ ਆ, ਟੋਮ ਐਂਡ ਜੈਰੀ ਜਿਹੜਾ ਕਾਰਟੂਨ ਆ, ਉਹ ਤੁਸੀਂ ਵੀ ਬਣਾ ਸਕਦੇ ਹੋ, ਪਤਾ? ਸੇਮ ਟੂ ਸੇਮ ਡਿਟੋ ਚੀਜ਼, ਬਿਲਕੁਲ ਡਿਟੋ ਚੀਜ਼। ਤੁਸੀਂ ਕੁਝ ਵੀ ਨਹੀਂ ਕਰਨਾ ਹੈਗਾ, ਕੁਝ ਵੀ ਨਹੀਂ, 1% ਵੀ ਮਿਹਨਤ ਨਹੀਂ ਕਰਨੀ ਹੈਗੀ ਤੁਸੀਂ, 1% ਵੀ। ਤੁਸੀਂ ਸਿਰਫ ਕੀ ਕਰਨਾ, ਇਹੀ ਵੀਡੀਓ ਚੱਕ ਕੇ ਤੁਸੀਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਦੇਣੀ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ, YouTube ਦੇ ਉੱਤੇ ਆਪਣਾ ਚੈਨਲ ਬਣਾ ਲੈਣਾ ਕਾਰਟੂਨ ਦੇ ਰਿਲੇਟਡ, ਕਿਸੇ ਵੀ ਤਰ੍ਹਾਂ ਦਾ ਬਣਾ ਲਓ, ਹਨਾ, ਕੋਈ ਵਧੀਆ ਜਿਹਾ ਨਾਮ ਰੱਖ ਲਓ ਤੇ ਉਹਦੇ ਉੱਤੇ ਤੁਸੀਂ ਆਹ ਵੀਡੀਓ ਚੱਕਣੀਆਂ ਨੇ ਤੇ ਚੱਕ ਕੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਦੇਣੀਆਂ ਨੇ। ਤੁਹਾਨੂੰ ਕਦੇ ਵੀ ਜ਼ਿੰਦਗੀ ਭਰ ਤੁਹਾਨੂੰ ਕਦੇ ਵੀ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ। ਉਹਦੇ ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਸੀਂ ਵੀਡੀਓ ਉੱਥੋਂ ਡਾਊਨਲੋਡ ਕਰਨੀ ਆ, ਕਿਵੇਂ ਤੁਸੀਂ ਉਹਦੀ ਥੋੜ੍ਹੀ ਜਿਹੀ ਐਡੀਟਿੰਗ ਕਰਨੀ ਆ, ਸਿਰਫ ਥੋੜ੍ਹੀ ਜਿਹੀ ਐਡੀਟਿੰਗ, ਸਿਰਫ ਤੁਸੀਂ ਅੱਧਾ ਘੰਟਾ, ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਫੋਨ ਦੇ ਉੱਤੇ ਤੁਸੀਂ ਕੰਮ ਕਰਨਾ ਵਾ। ਅੱਧਾ ਘੰਟਾ ਤੁਸੀਂ ਕੰਮ ਕਰਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਈਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਵੀਡੀਓ ਨੂੰ ਪਲੀਜ਼ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਦੇ ਰਹੋ ਜੀ, ਕਿਉਂਕਿ ਹੁਣ ਮੈਂ ਤੁਹਾਨੂੰ ਫੋਨ ਦੇ ਉੱਤੇ ਸਮਝਾਊਂਗਾ ਕਿ ਤੁਸੀਂ ਵੀਡੀਓ ਨੂੰ ਕਿਵੇਂ ਡਾਊਨਲੋਡ ਕਰਨਾ, ਉਹਦੇ ਤੇ ਥੋੜ੍ਹੀ ਜਿਹੀ ਐਡੀਟਿੰਗ ਕਿਵੇਂ ਕਰਨੀ ਹੈ। ਦੇਖੋ, ਜੇ ਤੁਸੀਂ ਸੇਮ ਐਜ਼ it is ਤੁਸੀਂ ਚੱਕ ਕੇ ਅਪਲੋਡ ਕਰ ਦੋਗੇ, ਤੁਹਾਨੂੰ ਕਾਪੀਰਾਈਟ ਤਾਂ ਆਏਗਾ ਨਾ। ਆਪਾਂ ਉਹ ਕੰਮ ਨਹੀਂ ਕਰਨਾ ਹੈਗਾ। ਆਪਾਂ ਕੀ ਕਰਨਾ, ਆਪਾਂ ਵੀਡੀਓ ਇਹੋ ਜਿਹੀ ਡਾਊਨਲੋਡ ਕਰਨੀ ਜਿਹੜਾ ਤੁਹਾਨੂੰ ਕਾਪੀਰਾਈਟ ਆਵੇ ਨਾ, ਤੇ ਬਸ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਐਡੀਟਿੰਗ ਦਾ ਕਮਾਲ ਦਿਖਾਉਣਾ ਵਾ, ਹੋਰ ਕੁਝ ਵੀ ਨਹੀਂ ਕਰਨਾ। ਬਹੁਤ ਹੀ ਸੌਖਾ, ਬਹੁਤ ਹੀ ਸੌਖਾ ਕੰਮ ਆ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਚੱਲਦੇ ਹਾਂ ਮੇਰੀ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ ਜੀ।
ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ? ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਆਪਣੇ YouTube channel ਦੇ ਉੱਤੇ। YouTube channel ਦੇ ਉੱਤੇ ਜਾ ਕੇ ਆਪਾਂ ਇੱਥੇ ਲਿਖਾਂਗੇ Tom and Jerry, Tom and Jerry green screen, green screen video. ਦੇਖੋ, ਆ ਗਿਆ ਦੂਜੇ ਨੰਬਰ ਤੇ। ਮੈਂ ਤਾਂ ਸਰਚ ਕਰਾਂਗਾ। ਦੇਖੋ, ਟੋਮ ਐਂਡ ਜੈਰੀ ਵਾਲੀ ਤੁਹਾਨੂੰ ਬਹੁਤ ਸਾਰੀਆਂ ਗ੍ਰੀਨ ਸਕਰੀਨ ਵਾਲੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਦੇਖੋ, ਇੱਕ ਆਹ ਵੀਡੀਓ ਮਿਲ ਗਈ ਆ, ਹਨਾ, ਇੱਕ ਆਹ ਵੀਡੀਓ ਮਿਲ ਗਈ ਆ, ਇਹ ਵੀਡੀਓ ਮਿਲ ਗਈ ਆ, ਆਹ ਵੀਡੀਓ ਦੇਖੋ ਸਾਰੀਆਂ ਨੇ। ਮੈਂ ਤੁਹਾਨੂੰ ਇੱਕ ਪਲੇ ਕਰਕੇ ਦਿਖਾਉਣਾ ਥੋੜ੍ਹੀ ਜਿਹੀ, ਤੁਸੀਂ ਆਹ ਵੀਡੀਓ ਦੇਖ ਲਓ, ਹਨਾ। ਆਹ ਗ੍ਰੀਨ ਸਕਰੀਨ ਵਾਲੀ ਵੀਡੀਓ ਆ, ਠੀਕ ਹੈ ਜੀ। ਤੇ ਆਹ ਸਾਰੀ ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਇਹ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ ਵਾ, ਇਹ 'ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਹਨਾ। ਜੇ ਤੇ ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਨਾ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਮੈਂ ਤੁਹਾਨੂੰ ਦੱਸ ਦਾਂਗਾ ਇਹ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ। ਤੁਸੀਂ ਇਹ ਵੀਡੀਓ ਨੂੰ ਡਾਊਨਲੋਡ ਕਰ ਲੈਣਾ। ਜਦੋਂ ਤੁਸੀਂ ਵੀਡੀਓ ਨੂੰ ਡਾਊਨਲੋਡ ਕਰ ਲਓਗੇ ਨਾ, ਤੁਹਾਡੀ ਗੈਲਰੀ ਦੇ ਵਿੱਚ ਆ ਜਾਏਗੀ। ਮੈਂ ਆਲਰੇਡੀ ਇਹ ਵੀਡੀਓ ਡਾਊਨਲੋਡ ਕਰਕੇ ਰੱਖੀ ਹੋਈ ਆ। ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਇਹ ਜਦੋਂ ਤੁਸੀਂ ਵੀਡੀਓ ਆਪਣੀ ਡਾਊਨਲੋਡ ਕਰ ਲਈ, ਵੀਡੀਓ ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਜਾਣਾ ਕ੍ਰੋਮ ਦੇ ਵਿੱਚ। ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਇੱਥੇ ਸਰਚ ਕਰਨਾ ਵਾ, ਇਹ ਤੁਸੀਂ ਇੱਥੇ ਜਾ ਕੇ ਲਿਖਣਾ ਵਾ ਤੁਸੀਂ ਇਹ kids home image, home image ਲਿਖ ਦੇਣਾ ਤੁਸੀਂ। ਇੱਥੇ ਲਿਖਣਾ ਇੰਡੋਰ ਲਿਖਣਾ, ਇੰਡੋਰ ਮਤਲਬ ਅੰਦਰ ਦੀਆਂ, ਅੰਦਰ ਦੀਆਂ ਤੁਸੀਂ ਇੰਡੋਰ ਇਮੇਜ ਲਿਖ ਦੇਣਾ। ਜਦੋਂ ਤੁਸੀਂ ਇੱਦਾਂ ਸਰਚ ਕਰੋਗੇ ਨਾ, ਤੁਹਾਡੇ ਸਾਹਮਣੇ ਬਹੁਤ ਸਾਰੀਆਂ ਇੱਦਾਂ ਦੀਆਂ ਫੋਟੋ ਆ ਜਾਣਗੀਆਂ। ਇਹ ਆ ਗਈਆਂ ਹੋਰ ਤਰੀਕੇ ਨਾਲ। ਆਪਾਂ ਇੱਥੇ ਕਰਦੇ ਹਾਂ, ਆਪਾਂ ਨੂੰ ਇਹ ਫੋਟੋ ਨਹੀਂ ਚਾਹੀਦੀ, ਆਪਾਂ ਇੱਥੇ ਲਿਖ ਦਿੰਦੇ ਹਾਂ ਕਿਡਸ ਦੀ ਥਾਂ 'ਤੇ ਆਪਾਂ ਕਾਰਟੂਨ ਲਿਖ ਦਿੰਦੇ ਹਾਂ। ਇੱਥੇ ਲਿਖਦੇ ਆਪਾਂ ਕਾਰਟੂਨ, ਕਾਰਟੂਨ ਇਮੇਜ ਹੋਮ ਇਮੇਜ, ਠੀਕ ਹੈ ਜੀ। ਤੁਸੀਂ ਇੱਥੇ ਸਰਚ ਕਰੋਗੇ, ਹੁਣ ਤੁਹਾਨੂੰ ਕਾਰਟੂਨ ਦੀ ਆ ਦੇਖੋ ਕਿੰਨੀਆਂ ਫੋਟੋਆਂ ਆ ਗਈਆਂ। ਦੇਖੋ ਇੱਕ ਆਹ ਫੋਟੋ ਆ ਗਈ ਆ। ਤੁਸੀਂ ਕੀ ਕਰਨਾ ਜੀ, ਤੁਸੀਂ ਆਹ ਫੋਟੋ ਚਾਹੀਦੀ ਹੈ, ਜਿੱਦਾਂ ਮੈਨੂੰ ਆਹ ਫੋਟੋ ਚਾਹੀਦੀ ਆ, ਮੈਂ ਇਹ ਫੋਟੋ ਨੂੰ ਡਾਊਨਲੋਡ ਕਰ ਲਾਂਗਾ। ਤੁਸੀਂ ਆਹ ਫੋਟੋ ਨੂੰ ਡਾਊਨਲੋਡ ਕਿਵੇਂ ਕਰਨਾ? ਇੱਥੇ ਕਲਿੱਕ ਕਰਕੇ ਰੱਖਣਾ ਵਾ, ਇੱਥੇ ਸੇਵ ਇਨ ਫੋਟੋ ਆ ਜਾਏਗਾ, ਤੁਸੀਂ ਸੇਵ ਕਰ ਲਿਓ, ਅਲਾਓ ਕਰ ਦਿਓ, ਇਹ ਸੇਵ ਹੋ ਜਾਏਗਾ। ਜੇ ਮੰਨ ਕੇ ਚੱਲੋ ਤੁਹਾਡੇ ਕੋਲ ਇਹ ਨਹੀਂ ਵੀ ਸੇਵ ਹੋ ਰਹੀ, ਤਾਂ ਤੁਸੀਂ ਕੀ ਕਰਨਾ, ਤੁਸੀਂ ਨਾ ਆਪਣੇ ਇਹਦਾ ਫੋਟੋ ਦਾ ਤੁਸੀਂ ਸਕਰੀਨਸ਼ਾਟ ਖਿੱਚ ਲੈਣਾ। ਜਿੱਦਾਂ ਆਹ ਦੇਖੋ ਹੁਣ ਮੈਂ ਸਕਰੀਨਸ਼ਾਟ ਖਿੱਚ ਲਿਆ। ਹੁਣ ਤੁਸੀਂ ਇਹਨੂੰ ਐਡਿਟ ਕਰ ਲੈਣਾ। ਐਡਿਟ ਕਿਵੇਂ ਕਰਨਾ? ਤੁਸੀਂ ਆਹ ਜਿਹੜੀ ਫੋਟੋ ਆ ਇਕੱਲੀ ਇੱਦਾਂ ਤੁਸੀਂ ਇਹਨੂੰ ਐਜ਼ it is ਤੁਸੀਂ ਇਹਨੂੰ ਐਡਿਟ ਕਰ ਲੈਣਾ ਤੇ ਤੁਸੀਂ ਇੱਥੋਂ ਡਨ ਕਰ ਦੇਣਾ, ਸੇਵ ਟੂ ਫੋਨ ਹੋ ਜਾਏਗੀ। ਆਹ ਦੇਖੋ ਬਹੁਤ ਸਾਰੀਆਂ ਫੋਟੋਆਂ ਨੇ ਥੱਲੇ ਦਿੱਤੀਆਂ ਹੋਈਆਂ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਨੇ। ਤੁਸੀਂ ਇਹ ਸਾਰੀਆਂ ਫੋਟੋਆਂ ਨੂੰ ਤੁਸੀਂ ਡਾਊਨਲੋਡ ਤੁਸੀਂ ਕਰ ਸਕਦੇ ਹੋ, ਇਹ ਤੁਹਾਡੀ ਗੈਲਰੀ ਦੇ ਵਿੱਚ ਚਲੇ ਜਾਣਗੀਆਂ। ਦੇਖੋ ਤੁਸੀਂ ਫੋਟੋ ਵੀ ਡਾਊਨਲੋਡ ਕਰ ਲਈਆਂ, ਵੀਡੀਓ ਵੀ ਤੁਸੀਂ ਡਾਊਨਲੋਡ ਕਰ ਲਿਆ। ਹੁਣ ਤੁਸੀਂ ਕੀ ਕਰਨਾ, ਤੁਸੀਂ ਆਪਣੇ ਵੀਡੀਓ ਐਡੀਟਿੰਗ ਦੇ ਵਿੱਚ ਜਾਣਾ, VN ਦੇ ਵਿੱਚ। VN video editor ਦੇ ਵਿੱਚ ਜਦੋਂ ਤੁਸੀਂ ਜਾਓਗੇ, ਤੁਹਾਨੂੰ ਕੁਛ ਇੱਦਾਂ ਦਾ ਇੰਟਰਫੇਸ ਦੇਖਣ ਨੂੰ ਮਿਲੂਗਾ। ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ ਜੀ। ਇੱਥੇ ਲਿਖਿਆ ਨਿਊ ਪ੍ਰੋਜੈਕਟ, ਨਿਊ ਪ੍ਰੋਜੈਕਟ 'ਤੇ ਕਲਿੱਕ ਕਰਾਂਗੇ ਜੀ। ਨਿਊ ਪ੍ਰੋਜੈਕਟ 'ਤੇ ਕਲਿੱਕ ਕਰਨ ਤੋਂ ਬਾਅਦ ਜਿਹੜੀ ਤੁਸੀਂ ਫੋਟੋ ਤੇ ਵੀਡੀਓ ਡਾਊਨਲੋਡ ਕੀਤੀ ਸੀ ਨਾ, ਉਹ ਤੁਹਾਨੂੰ ਇੱਥੇ ਸ਼ੋਅ ਕਰਨ ਲੱਗ ਜਾਣਗੀ। ਦੇਖੋ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਗ੍ਰੀਨ ਸਕਰੀਨ ਵਾਲੀ, ਮੈਂ ਡਾਊਨਲੋਡ ਕੀਤੀ, ਇਹ ਆ ਗਈ ਆ। ਉਸ ਤੋਂ ਬਾਅਦ ਪਹਿਲਾਂ ਆਹ ਫੋਟੋ ਨੇ, ਸਭ ਤੋਂ ਪਹਿਲਾਂ ਤੁਸੀਂ ਫੋਟੋ ਚੱਕਣੀਆਂ ਨੇ ਜਿਹੜੀ ਆਪਾਂ ਡਾਊਨਲੋਡ ਕੀਤਾ ਜੀ। ਇੱਕ ਫੋਟੋ ਹੋ ਗਈ, ਦੋ ਫੋਟੋ ਹੋ ਗਈ, ਤਿੰਨ ਹੋ ਗਈਆਂ, ਚਾਰ ਹੋ ਗਈਆਂ, ਪੰਜ ਹੋ ਗਈਆਂ, ਛੇ ਹੋ ਗਈਆਂ, ਸੱਤ ਹੋ ਗਈਆਂ। ਇਹਨੂੰ ਮੈਂ ਸਾਰਿਆਂ ਨੂੰ ਕਰ ਲੈਣਾ, ਇੱਥੇ ਐਂਟਰ ਕਰਾਂਗਾ, ਉਹ ਮੇਰੀ ਸਾਰੀਆਂ ਫੋਟੋ ਇੱਥੇ ਦੇਖੋ ਆਲਰੇਡੀ ਆ ਚੁੱਕੀਆਂ। ਤੇ ਮੈਂ ਇਹਨਾਂ ਦੀ ਨਾ ਥੋੜ੍ਹੀ ਥੋੜ੍ਹੀ ਟਾਈਮ ਲੈਂਥ ਵਧਾ ਦਾਂਗਾ ਜੀ ਫੋਟੋਆਂ ਦੀ। ਇੱਥੋਂ ਖਿੱਚ ਕੇ ਤੁਸੀਂ ਇੱਥੇ ਕਲਿੱਕ ਕਰਨਾ, ਇੱਦਾਂ ਦੇਖੋ ਇੱਦਾਂ ਇਹਦੀ ਜਿੰਨੀ ਮਰਜ਼ੀ ਤੁਸੀਂ ਟਾਈਮ ਲੈਂਥ ਵਧਾ ਲਓ। ਮੈਂ ਤੁਹਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ ਦਿਖਾਵਾਂਗਾ, ਜ਼ਿਆਦਾ ਲੌਂਗ ਨਹੀਂ। ਅਗਰ ਜੇ ਮੈਂ ਤੁਹਾਨੂੰ ਜ਼ਿਆਦਾ ਲੌਂਗ ਵੀਡੀਓ ਬਣਾ ਕੇ ਦਿਖਾਤੀ ਤਾਂ ਉਹਦੇ ਨਾਲ ਕੀ ਹੋਣਾ ਜੀ, ਤੁਹਾਡੀ ਜਿਹੜੀ ਵੀਡੀਓ ਨਾ ਮੇਰੀ ਬਹੁਤ ਲੰਬੀ ਹੋ ਜਾਏਗੀ। ਇਸ ਕਰਕੇ ਮੈਂ ਤੁਹਾਨੂੰ ਛੋਟੀ ਜਿਹੀ ਬਣਾ ਕੇ ਦਿਖਾ ਰਿਹਾ ਤੁਹਾਨੂੰ ਸਿੰਪਲ ਦੇ ਤੌਰ 'ਤੇ। ਤੁਸੀਂ ਯਾਨੀ ਕਿ ਆਪ ਉਸੇ ਤਰ੍ਹਾਂ ਤੁਸੀਂ ਘਰ ਦੇ ਵਿੱਚ ਬਣਾ ਸਕਦੇ ਹੋ, ਜਿਵੇਂ ਆਹ ਮੈਂ ਬਣਾ ਲਈ ਆ। ਹੁਣ ਦੇਖੋ ਤੁਸੀਂ ਕੀ ਕਰਨਾ, ਹੁਣ ਆਪਾਂ ਜਿਹੜੀ ਗ੍ਰੀਨ ਸਕਰੀਨ ਦੀ ਆਪਾਂ ਵੀਡੀਓ ਲੈਂਦੀ ਸੀ ਨਾ, ਉਹ ਆਪਾਂ ਇੱਥੇ ਐਡ ਕਰਨੀ ਆ। ਐਡ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਦੇਖੋ ਉੱਪਰ ਲਿਖਿਆ ਹੋਇਆ ਜੀ ਇਹਨਾਂ ਨੇ ਓਰੀਜਨਲ, ਓਰੀਜਨਲ 'ਤੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ YouTube ਲਿਖਿਆ ਹੋਇਆ 16.9, ਤੁਸੀਂ ਇੱਥੇ ਕਲਿੱਕ ਕਰ ਦੇਣਾ, ਆ YouTube ਵਾਲਾ ਸਾਈਜ਼ ਬਣ ਜਾਏਗਾ। ਆਪਾਂ YouTube 'ਤੇ ਪਾਉਣੀ ਆ, ਇੱਥੇ ਕਲਿੱਕ ਕਰਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਵੱਡਾ ਵੀ ਕਰ ਸਕਦੇ ਹੋ। ਹੁਣ ਆਪਾਂ ਜਿਹੜੀ ਆਪਾਂ ਵੀਡੀਓ ਡਾਊਨਲੋਡ ਕੀਤੀ ਸੀ ਟੋਮ ਐਂਡ ਜੈਰੀ ਦੀ, ਆਪਾਂ ਉਹ ਇੱਥੇ ਲੈ ਕੇ ਆਉਣੀ ਆ। ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਸਟੋਕ ਲਿਖਿਆ, ਇੱਥੇ ਸਟਿੱਕਰ ਲਿਖਿਆ, ਆਪਾਂ ਸਟੋਕ 'ਤੇ ਕਲਿੱਕ ਕਰਾਂਗੇ। ਸਟੋਕ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਗ੍ਰੀਨ ਸਕਰੀਨ ਵਾਲੀ ਵੀਡੀਓ ਆਪਣੀ ਆ ਪਈ, ਆਪਾਂ ਇੱਥੇ ਕਲਿੱਕ ਕਰਾਂਗੇ। ਆਹ ਦੇਖੋ ਆਪਣੀ ਗ੍ਰੀਨ ਸਕਰੀਨ ਵਾਲੀ ਵੀਡੀਓ ਆ ਗਈ ਹੈ, ਠੀਕ ਹੈ ਜੀ। ਆਪਾਂ ਇੱਕ ਵਾਰੀ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ। ਆਹ ਦੇਖੋ ਇਹ ਵੀਡੀਓ ਆ ਚੁੱਕੀ ਆ। ਆਪਾਂ ਇੱਥੇ ਕੀ ਕਰਨਾ, ਇਹ ਥੋੜ੍ਹਾ ਜਿਹਾ ਸਾਈਜ਼ ਆ ਫੋਟੋ ਦੇ ਨਾਲ ਮਿਲਾ ਦਾਂਗੇ ਆਪਾਂ। ਇਹ 'ਤੇ ਆਪਾਂ ਥੋੜ੍ਹਾ ਜਿਹਾ ਸਾਈਜ਼ ਇਹਦਾ ਆਪਾਂ ਥੋੜ੍ਹਾ ਜਿਹਾ ਵੱਡਾ ਕਰਾਂਗੇ, ਇਹ 'ਤੇ ਆ ਹੋ ਗਿਆ ਦੇਖੋ, ਠੀਕ ਹੈ ਜੀ। ਹੁਣ ਆਪਾਂ ਆਹ ਵੀਡੀਓ ਨੂੰ ਆਪਾਂ ਪਲੇ ਕਰਾਂਗੇ। ਆਪਣੀ ਜਿਹੜੀ ਵੀਡੀਓ ਕਿੱਦਾਂ ਦੀ, ਦੇਖੋ ਆਹ ਵੀਡੀਓ ਆਪਣੀ ਹੋ ਕੇ ਰੈਡੀ ਹੋ ਗਈ ਆ, ਠੀਕ ਹੈ ਜੀ। ਆਹ ਦੇਖੋ ਵੀਡੀਓ ਆਪਣੀ ਚੱਲ ਗਈ ਆ, ਠੀਕ ਆ। ਹੁਣ ਆਪਾਂ ਕੀ ਕਰਨਾ ਵਾ, ਇਹ ਵੀਡੀਓ ਤੇ ਆਪਾਂ ਇਹਦਾ ਗ੍ਰੀਨ ਸਕਰੀਨ ਆ ਜਿਹੜੀ, ਆਪਾਂ ਗ੍ਰੀਨ ਸਕਰੀਨ ਨੂੰ ਆਪਾਂ ਹਟਾਉਣਾ। ਇਹ ਵੀਡੀਓ ਥੋੜ੍ਹੀ ਜ਼ਿਆਦਾ ਵੱਡੀ ਹੋ ਗਈ ਆ, ਮੈਂ ਇਹਨੂੰ ਛੋਟੀ ਛੋਟੀ ਕਰਨੀ ਚਾਹੁੰਦਾ। ਆਹ ਜ਼ਿਆਦਾ ਹੋਰ ਛੋਟੀ ਹੋ ਗਈ, ਆਹ ਜ਼ਿਆਦਾ, ਆਹ ਠੀਕ ਆ। ਹੁਣ ਇਹਨੂੰ ਕੀ ਕਰਨਾ ਆਪਾਂ, ਇਹ ਗ੍ਰੀਨ ਸਕਰੀਨ ਆਪਾਂ ਹਟਾਉਣੀ ਹੈ। ਇਹ ਗ੍ਰੀਨ ਸਕਰੀਨ ਕਿਵੇਂ ਹਟੇਗੀ? ਆਹ ਦੇਖੋ, ਥੱਲੇ ਆਪਸ਼ਨਾਂ ਦਿੱਤੀਆਂ ਹੋਈਆਂ ਨੇ ਕਾਫੀ ਸਾਰੀਆਂ, ਫਿਲਟਰ, ਟ੍ਰਿਮ, FX, split, delete, ਅੱਗੇ ਜਾਓਗੇ ਤੁਸੀਂ ਬਹੁਤ ਸਾਰੀਆਂ ਦਿੱਤੀਆਂ ਹੋਈਆਂ ਨੇ ਆਪਸ਼ਨਾਂ। ਤੁਸੀਂ ਕੀ ਕਰਨਾ, ਆਪਾਂ ਗ੍ਰੀਨ ਸਕਰੀਨ ਹਟਾਉਣੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੀ, ਤੁਸੀਂ ਗ੍ਰੀਨ ਸਕਰੀਨ ਆ ਜੀ ਜਿਹੜੀ ਤੁਸੀਂ ਕਿਵੇਂ ਹਟਾ ਸਕਦੇ ਹੋ, ਉਹਦਾ ਬਹੁਤ ਸੌਖਾ ਤਰੀਕਾ ਵਾ। ਤੁਸੀਂ ਕੁਛ ਵੀ ਨਹੀਂ ਕਰਨਾ ਹੈਗਾ। ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਇੱਥੇ ਵੀਡੀਓ 'ਤੇ ਕਲਿੱਕ ਕਰੋਗੇ ਜੀ, ਤੁਸੀਂ ਆਹ ਵੀਡੀਓ 'ਤੇ ਕਲਿੱਕ ਕਰਨਾ ਵਾ ਜਿੱਥੇ ਆਪਾਂ ਗ੍ਰੀਨ ਸਕਰੀਨ ਹਟਾਣੀ ਹੈ ਨਾ ਆਪਾਂ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਦੋਂ ਕਲਿੱਕ ਕਰੋਗੇ, ਦੇਖੋ ਤੁਹਾਡੇ ਸਾਹਮਣੇ ਇੱਦਾਂ ਨਾ ਬਲੂ ਜਾਂ ਫਿਰ ਯੈਲੋ ਕਲਰ ਦਾ ਜੀ ਤੁਹਾਡਾ ਹੋ ਜਾਏਗਾ, ਬਲੂ ਜਾਂ ਯੈਲੋ ਕਲਰ ਦਾ ਹੋਏਗਾ ਤੁਹਾਡਾ। ਤੁਸੀਂ ਜਦੋਂ ਇੱਥੇ ਆ ਗਏ, ਤੁਸੀਂ ਆਹ ਥੱਲੇ ਆਪਸ਼ਨਾਂ 'ਤੇ ਆ ਜਾਣਾ। ਤੁਸੀਂ ਆਹ ਦੇਖੋ, ਇਹਦੇ 'ਤੇ ਆ ਗਏ ਤੁਸੀਂ, ਆਹ ਆ ਗਏ, ਆਹ ਦੇਖੋ ਕਿੰਨੇ ਸਾਰੀਆਂ ਆਪਸ਼ਨ ਦਿੱਤੇ ਹੋਏ ਨੇ। ਆਪਾਂ ਇੱਥੇ ਲੱਭਣਾ ਵਾ ਕਰੋਮਾ, ਤੁਸੀਂ ਕਰੋਮਾ ਲੱਭਣਾ ਵਾ, ਇਹਦੇ 'ਤੇ ਥੱਲੇ ਦਿੱਤਾ ਹੋਇਆ ਵਾ ਕਰੋਮਾ, ਆਹ ਆ ਗਿਆ ਕਰੋਮਾ। ਤੁਸੀਂ ਇਹ 'ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਕਰੋਮੇ 'ਤੇ ਕਲਿੱਕ ਕਰ ਦੋਗੇ, ਤੁਹਾਡੇ ਸਾਹਮਣੇ ਕੁਛ ਇੱਦਾਂ ਦਾ ਗੋਲ ਚੱਕਰ ਜਿਹਾ ਆ ਜਾਊਗਾ। ਤੁਸੀਂ ਹੁਣ ਕੀ ਕਰਨਾ, ਤੁਸੀਂ ਇਹਨੂੰ ਚੱਕ ਕੇ ਜਾਂ ਤਾਂ ਉੱਪਰ ਕਲਿੱਕ ਕਰ ਦਿਓ ਜਾਂ ਉਹ ਕਰ ਦਿਓ। ਆਹ ਦੇਖੋ, ਉੱਪਰ ਕਰੋਗੇ ਤਾਂ ਗ੍ਰੀਨ ਸਕਰੀਨ ਚੱਕ ਕੇ ਚੱਕ ਦੇਗਾ। ਹੁਣ ਆਪਾਂ ਇਹਦਾ ਸਾਈਜ਼ ਜਿਹੜਾ ਇੱਥੋਂ ਵਧਾ ਘਟਾ ਵੀ ਸਕਦੇ ਹਾਂ, ਠੀਕ ਆ। ਇਹ 'ਤੇ ਪਲੱਸ ਕਰ ਦਿਓ, ਓਕੇ ਹੋ ਜਾਏਗਾ। ਹੁਣ ਇਹ ਗ੍ਰੀਨ ਸਕਰੀਨ ਉੱਡ ਗਈ ਆ ਇੱਥੋਂ, ਆਹ ਦੇਖੋ ਉੱਡ ਗਈ ਨਾ ਗ੍ਰੀਨ ਸਕਰੀਨ, ਦੇਖੋ ਸਾਰੀ ਉੱਡ ਗਈ ਆ, ਪਰ ਵਿੱਚ ਨਾ ਹਜੇ ਵੀ ਗ੍ਰੀਨ ਸਕਰੀਨ ਦਾ ਉਹ ਦਿੰਦਾ ਪਿਆ ਟੱਚ ਜਿਹਾ। ਆਪਾਂ ਇੱਥੇ ਫਿਰ ਕਰਾਂਗੇ ਕਲਿੱਕ, ਕਲਿੱਕ ਕਰਨ ਤੋਂ ਬਾਅਦ ਫਿਰ ਕਰੋਮੇ 'ਤੇ ਕਲਿੱਕ ਕਰਾਂਗੇ। ਆਪਾਂ ਇਹਨੂੰ ਇੱਥੋਂ ਥੋੜ੍ਹਾ ਜਿਹਾ ਵਧਾ ਘਟਾ ਵੀ ਸਕਦੇ ਹਾਂ, ਇਹਦਾ ਗ੍ਰੀਨ ਸਕਰੀਨ ਆਪਾਂ ਹਟਾ ਦਾਂਗੇ। ਇੱਥੋਂ ਉੱਪਰ ਥੱਲੇ ਕਰਕੇ ਨਾ ਆਪਾਂ ਇਹਨੂੰ ਇੱਦਾਂ, ਇਹ ਆਪਾਂ ਇਹਨੂੰ ਥੋੜ੍ਹਾ ਜਿਹਾ ਘਟਾਵਾਂਗੇ, ਇਹਨੂੰ ਸੈੱਟ ਕਰ ਲੈਣਾ ਵੀ ਪਤਾ ਨਾ ਲੱਗੇ ਵੀ ਅਸੀਂ ਗ੍ਰੀਨ ਸਕਰੀਨ ਤੋਂ ਡਾਊਨਲੋਡ ਕੀਤੀ ਹੈ ਇਹ। ਆਹ ਦੇਖੋ, ਜਾਂ ਫਿਰ ਤੈਨੂੰ ਥੋੜ੍ਹਾ ਜਿਹਾ ਇਹਨੂੰ ਚੱਕ ਕੇ ਤੁਸੀਂ ਉੱਪਰ ਥੱਲੇ ਕਰ ਸਕਦੇ ਹੋ। ਆਹ ਦੇਖੋ, ਹੁਣ ਠੀਕ ਹੋ ਗਿਆ ਕਾਫੀ ਹੱਦ ਤੱਕ, ਹੈ ਨਾ। ਇਹ ਯਾਨੀ ਕਿ ਤੁਸੀਂ ਕਰ ਸਕਦੇ ਹੋ ਇੱਦਾਂ, ਮੈਂ ਤੁਹਾਨੂੰ ਦੱਸਦਾ ਪਿਆ। ਤੁਸੀਂ ਆਹ ਸਹੀ ਆ, ਪਰਫੈਕਟ ਹੋ ਗਈ ਆ। ਤੁਸੀਂ ਇਹ ਤੋਂ ਓਕੇ ਕਰ ਦਿਓ। ਆਹ ਦੇਖੋ, ਤੁਹਾਡੀ ਓਕੇ ਹੋ ਗਈ ਹੈ ਜੀ, ਠੀਕ ਆ। ਹੁਣ ਤੁਸੀਂ ਕੀ ਕਰਨਾ ਵਾ, ਇਹ ਵੀ ਤੁਹਾਡੀ ਓਕੇ ਹੋ ਗਈ ਆ, ਤੇ ਹੁਣ ਤੁਸੀਂ ਇਹਨੂੰ ਪਲੇ ਕਰਕੇ ਦੇਖੋ ਕਿੱਦਾਂ ਦੀ ਲੱਗਦੀ ਹੈ। ਦੇਖੋ, ਹਾਂ, ਗ੍ਰੀਨ ਸਕਰੀਨ ਉੱਡ ਗਈ ਆਪਣੀ, ਸਾਰਾ ਕੁਛ ਓਕੇ ਹੋ ਗਿਆ, ਗ੍ਰੀਨ ਸਕਰੀਨ ਵੀ ਉੱਡ ਗਈ ਆਪਣੀ ਤੇ ਆਪਣੇ ਕਾਰਟੂਨ ਚੱਲ ਗਏ ਆ। ਹੁਣ ਆਪਾਂ ਕਾਰਟੂਨ ਪਲੇ ਕਰਦੇ ਆ, ਦੇਖੋ ਆ ਗਏ, ਆਪਣਾ ਕਾਰਟੂਨ ਪਲੇ ਹੋਣ ਲੱਗ ਗਿਆ, ਦੇਖੋ। ਠੀਕ ਹੈ ਜੀ, ਹੁਣ ਤੁਹਾਨੂੰ ਪਲੇ ਕਰਦੇ, ਦੇਖੋ।
Throw it to me, Uncle Jerry.
ਤੇ ਆਹ ਜਿਹੜੀ ਮੈਂ ਕਹਿੰਦਾ ਘਰ ਦੇ ਵਿੱਚ ਹੀ ਹੋਵੇ, ਮੈਂ ਆਹ ਫੋਟੋ ਨੂੰ ਡਿਲੀਟ ਕਰਕੇ ਨਾ, ਡਿਲੀਟ ਨਹੀਂ, ਸੋਰੀ, ਆਹ ਫੋਟੋ ਨੂੰ ਜਿਹੜੀ ਮੈਂ ਵਿੱਚੋਂ ਵੱਡੀ ਕਰ ਦਾਂਗਾ, ਇਹਨੂੰ ਅੱਗੇ ਕਰ ਲੈ ਕੇ ਜਾਵਾਂਗੇ ਮੈਂ ਹੋਰ ਹੱਦ ਤੱਕ, ਆਹ ਅੱਗੇ ਹੋਰ ਲੈ ਜਾਣਾ। ਤੁਸੀਂ ਬਸ ਇਹ ਚੀਜ਼ ਦਾ ਧਿਆਨ ਰੱਖਣਾ ਵਾ, ਆਹ ਜਿਹੜੀ ਵੀਡੀਓ ਆ ਨਾ ਜੀ, ਤੁਸੀਂ ਇਹ ਵੀਡੀਓ ਨੂੰ ਤੁਸੀਂ ਦੇਖਣਾ ਵਾ ਵੀ ਜਿਹੜੀ ਇਹਦੇ ਨਾਲ ਜਚੇ, ਇਹ ਨਹੀਂ ਹੈਗਾ ਵੀ ਇਹਦੇ ਨਾਲ ਜਚੇ ਨਾ ਤੁਸੀਂ ਮਤਲਬ ਵੀ ਹੋਰ ਕਰ ਦਿਓ। ਹੁਣ ਆਪਾਂ ਦੇਖਦੇ ਹਾਂ, ਆ ਗਿਆ, ਮੈਂ ਇਹਨੂੰ ਆਪਾਂ ਜੰਗਲ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ। ਇਹ ਇੰਨਾ ਕੁ ਇਮੇਜੀਨੇਸ਼ਨ ਤੁਸੀਂ ਕਰਨੀ ਆ। ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾ ਦੀ, ਇੱਕ ਪਲੇ ਕਰਕੇ ਦਿਖਾਉਣਾ ਤੁਹਾਨੂੰ ਮੈਂ।
Hey, Tom,
video ਮੈਂ ਪਲੇ ਕਰਕੇ ਦਿਖਾਉਣਾ, ਦੇਖੋ।
ਆ ਗਿਆ। ਇਹ ਮੈਂ ਕਹਿੰਦਾ ਜੰਗਲ ਦੇ ਵਿੱਚ ਆਵੇ, ਘਰ 'ਚ ਨਾ ਆਵੇ। ਇਹ ਆਪਾਂ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਓ। ਇੱਥੋਂ ਤੁਸੀਂ ਫੋਟੋ ਨੂੰ, ਤੁਸੀਂ ਇਹਨੂੰ ਆਪਣੀ ਵੀ ਫੋਟੋ ਨੂੰ ਕੱਟ ਕਰ ਦੇਣਾ ਇੱਥੋਂ। ਆ ਹੁਣ ਜੰਗਲ ਦੇ ਵਿੱਚ ਆਵੇ, ਦੇਖੋ ਜੀ, ਹੁਣ ਜੰਗਲ ਦੇ ਵਿੱਚ ਆਏਗਾ। ਆ ਜਿਹੜਾ ਟੋਮ ਆ ਹਨਾ, ਉੱਪਰ ਚਲੇ ਗਿਆ ਜੇ, ਉਹ ਆ ਗਿਆ ਉਹਦੇ ਵਿੱਚ, ਆ ਜੰਗਲ 'ਚ ਆ ਗਿਆ। ਹੁਣ ਆਹ ਜਿਹੜੀ ਜੰਗਲ ਦੀ ਫੋਟੋ ਆ ਜਿਹੜੀ ਥੋੜ੍ਹੀ ਛੋਟੀ ਹੈ, ਆਪਾਂ ਇਹਦਾ ਸਾਈਜ਼ ਵੱਡਾ ਕਰਨਾ ਚਾਹੁੰਦੇ ਜੰਗਲ ਵਾਲੀ ਦਾ। ਤੁਸੀਂ ਕੀ ਕਰਨਾ, ਕਲਿੱਕ ਕਰਕੇ ਇਹਦਾ ਸਾਈਜ਼ ਥੋੜ੍ਹਾ ਜਿਹਾ ਇੱਦਾਂ ਵੱਡਾ ਕਰ ਦੇਣਾ, ਠੀਕ ਹੈ ਜੀ। ਹੁਣ ਦੇਖੋ ਪਲੇ ਕਰਕੇ।
Hey, Mr. Cat, you need to watch where you was going. Oh, I'm sorry. I ain't introduced myself.
ਇਹਦਾ ਸਾਈਜ਼ ਵੀ ਥੋੜ੍ਹਾ ਜਿਹਾ ਹੋਰ ਤੱਕ ਲੈ ਜਾਓ, ਕਿਉਂਕਿ ਇੱਕੋ ਫਰੇਮ ਦੇ ਵਿੱਚ ਚੱਲਦਾ ਪਿਆ ਵਾ, ਹਜੇ ਤੱਕ ਚੱਲੀ ਜਾ ਰਿਹਾ ਵਾ। ਆ ਇੱਦਾਂ ਇੱਦਾਂ ਤੁਸੀਂ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਬਣ ਗਿਆ। ਹੁਣ ਅਗਲੀ ਆਈ, ਆਪਾਂ ਇੱਥੇ ਆਪਾਂ ਆਹ ਥਾਂ 'ਤੇ ਗਏ ਆ, ਇੱਥੋਂ ਇੱਥੇ ਕਲਿੱਕ ਕਰਕੇ ਥੋੜ੍ਹਾ ਜਿਹਾ ਅੱਗੇ ਲੈ ਜਾਂਦੇ ਹਾਂ। ਹੁਣ ਇੱਥੇ ਅਗਲੀ ਫੋਟੋ ਆ ਜਾਏਗੀ, ਠੀਕ ਹੈ। ਆਪਾਂ ਪਲੇ ਕਰਦੇ ਹਾਂ, ਚਲੋ ਗਿਆ। ਆਪਾਂ ਆਹ ਫੋਟੋ 'ਤੇ ਆਪਾਂ ਕੀ ਕਰਾਂਗੇ, ਇਹ ਫੋਟੋ ਦਾ ਆਪਾਂ ਸਾਈਜ਼ ਵੱਡਾ ਕਰ ਦਾਂਗੇ ਅਤੇ ਆਹ ਇਹਨੂੰ ਚੱਕ ਕੇ ਥੋੜ੍ਹਾ ਜਿਹਾ ਥੱਲੇ ਕਰ ਦਾਂਗੇ ਆਪਾਂ। ਦੇਖੋ ਹੁਣ ਪਲੇ ਕਰਕੇ ਦੇਖੋ, ਠੀਕ ਆ। ਆਪਾਂ ਬਸ ਇਹਨੂੰ ਇੱਡੀ ਕੀ ਹੀ ਕਰਨੀ ਚਾਹੁੰਦੇ, ਮੈਂ ਤੁਹਾਨੂੰ ਇੱਡੀ ਕੀ ਹੀ ਬਣਾ ਕੇ ਦਿਖਾਈ ਹੈ ਸਿੰਪਲ ਦੇ ਤੌਰ 'ਤੇ। ਮੈਂ ਕੀ ਕਰਾਂਗਾ, ਇੱਥੇ ਕਲਿੱਕ ਕਰਕੇ ਇਹਨੂੰ ਡਿਲੀਟ ਕਰ ਦੇਣਾ ਜੀ। ਇੱਥੇ ਕਲਿੱਕ ਕਰਾਂਗਾ ਇਹਨੂੰ ਤਾਂ ਮੈਂ ਇੱਥੇ ਡਿਲੀਟ ਦਾ ਆਪਸ਼ਨ ਆਏਗਾ, ਆ ਸਪਲਿਟ ਆ ਗਿਆ ਇੱਥੇ, ਅਤੇ ਆਹ ਮੈਂ ਡਿਲੀਟ ਕਰ ਦਾਂਗਾ ਜਿੰਨੇ ਵੀ ਉਹ ਫੋਰ ਨੇ, ਕਿਉਂਕਿ ਮੈਂ ਤੁਹਾਨੂੰ ਛੋਟੀ ਜਿਹੀ ਸਿੰਪਲ ਦੇ ਤੌਰ 'ਤੇ ਬਣਾ ਕੇ ਦਿਖਾਈ ਆ। ਜਦੋਂ ਤੁਸੀਂ ਕਰੋਗੇ ਤੁਸੀਂ ਵੱਡੀ ਕਰ ਲਓਗੇ। ਆਹ ਦੇਖੋ ਛੋਟੀ ਜਿਹੀ ਬਣ ਗਈ। ਇੱਕ ਵਾਰੀ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ, ਦੇਖੋ ਜੀ, ਠੀਕ ਆ। ਹੁਣ ਕੀ ਕਰਦਾ, ਪਲੇ ਹੋ ਗਈ। ਹੁਣ ਇਹਨੂੰ ਐਕਸਪੋਰਟ ਕਰ ਲੈਣਾ, ਤੁਸੀਂ ਉੱਪਰ ਕਲਿੱਕ ਕਰਨਾ, ਕਲਿੱਕ ਕਰਨ ਤੋਂ ਬਾਅਦ ਤੁਸੀਂ ਐਕਸਪੋਰਟ ਕਰ ਲੈਣਾ। ਇਹ ਤੁਹਾਡੀ ਜਿਹੜੀ ਗੈਲਰੀ ਹੈ ਜੀ, ਗੈਲਰੀ ਦੇ ਵਿੱਚ ਜਾ ਕੇ ਨਾ ਸੇਵ ਹੋ ਜਾਏਗੀ। ਜਦੋਂ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ, ਤੁਹਾਨੂੰ ਮੈਂ ਦਿਖਾਉਂਦਾ ਵਾਂ ਗੈਲਰੀ ਦੇ ਵਿੱਚ ਸੇਵ ਹੋਣ ਤੋਂ ਬਾਅਦ ਕਿੱਦਾਂ ਦੀ ਜਾਂਦੀ ਹੈ। ਇਹ ਬਹੁਤ ਵਧੀਆ ਵਾ। ਤੁਸੀਂ ਗਰੀਨ ਸਕਰੀਨ ਵਾਲੀ, ਟੋਮ ਐਂਡ ਜੇਰੀ ਵਾਲੀਆਂ ਬਹੁਤ ਜ਼ਿਆਦਾ ਵੀਡੀਓ ਪਈਆਂ ਨੇ, ਮੋਟੂ ਪਤਲੂ, ਸ਼ਿਵਾ ਸ਼ਿਵਾ ਹੋ ਗਿਆ, ਕਾਰਟੂਨ ਵਾਲੀਆਂ ਬਹੁਤ ਗਰੀਨ ਸਕਰੀਨ ਵਾਲੀਆਂ ਪਈਆਂ ਨੇ। ਤੁਸੀਂ ਚੱਕ ਕੇ ਇਸੇ ਤਰ੍ਹਾਂ ਬੈਕਗਰਾਉਂਡ ਲਾ ਕੇ ਤੁਸੀਂ ਆਪਣੇ ਚੈਨਲ 'ਤੇ ਪਾਈ ਚੱਲੋ ਤੇ ਤੁਹਾਡੇ ਚੈਨਲ ਦੇਖੋ ਕਿੰਨੀ ਛੇਤੀ ਮੋਨੀਟਾਈਜੇਸ਼ਨ ਹੋ ਜਾਏਗਾ।
नया फोन लेने का सोच रहे हो? पुराना फोन कहां बेचोगे? तो चलो कैशिफाई खोलो।
ਹੁਣ ਦੇਖੋ ਇਹ ਮੇਰੀ ਵੀਡੀਓ ਬਣ ਕੇ ਰੈਡੀ ਹੋ ਗਈ ਆ। ਹੁਣ ਮੈਂ ਤੁਹਾਨੂੰ ਦਿਖਾਉਂਦਾ ਵਾਂ। ਹੁਣ ਇਹ ਮੇਰੀ ਗੈਲਰੀ ਦੇ ਵਿੱਚ ਚਲੀ ਗਈ ਆ। ਮੈਂ ਇੱਥੋਂ ਡਨ ਕਰ ਦੇਣਾ ਜੀ ਇਹਨੂੰ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਲਿਜਾ ਕੇ ਨਾ ਤੁਹਾਨੂੰ ਇਹ ਫੋਟੋ ਦਿਖਾਉਂਦਾ ਵਾਂ ਵੀ ਕਿੱਦਾਂ ਦੀ ਬਣੀ ਆ। ਦੇਖੋ ਚਲੇ ਗਿਆ ਜੀ, ਆਪਣੀ ਆਹ ਗੈਲਰੀ ਦੇ ਵਿੱਚ ਸੇਵ ਹੋ ਜੀ। 47 ਸਕਿੰਟ ਦੀ ਬਣੀ, ਮੈਂ ਤੁਹਾਨੂੰ ਦਿਖਾ ਦੇਣਾ, ਦੇਖੋ ਕਿੱਦਾਂ ਦੀ ਬਣੀ ਹੈ ਨਾ। ਇਹਦਾ ਮੈਂ ਤੁਹਾਨੂੰ ਪਲੇ ਕਰ ਦੇਣਾ।
Throw it to me, Uncle Jerry. Hey, Tom, heads up.
ਆਹ ਦੇਖੋ ਕਿੰਨੀ ਸੋਹਣੀ ਬਣੀ ਆ।
Going. Oh, I'm sorry. I ain't introduced myself.
ਆਹ ਦੇਖੋ ਇੱਦਾਂ ਦੀ ਬਣ ਕੇ ਰੈਡੀ ਹੋ ਗਈ ਆ। ਇੱਦਾਂ ਦੀ ਵੀਡੀਓ ਨਾ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ। ਇਹ ਵੀਡੀਓ ਤੁਸੀਂ ਬਣਾ ਸਕਦੇ ਹੋ, ਬਹੁਤ ਹੀ ਸੌਖਾ ਵਾ। ਸਿਰਫ ਇਹ ਜਿਹੜੀ ਵੀਡੀਓ ਵਾ ਜੀ, ਇਹ ਸਿਰਫ 15 ਤੋਂ 20 ਮਿੰਟ ਦੇ ਵਿੱਚ ਵਿੱਚ ਬਣ ਜਾਂਦੀ, 15 ਤੋਂ 20 ਮਿੰਟ ਦੇ ਵਿੱਚ ਵਿੱਚ। ਜਿਨ੍ਹਾਂ ਨੇ ਮੇਰੀ ਲਾਈਵ ਵਰਕਸ਼ਾਪ ਪਟਿਆਲੇ ਲਗਾਈ ਸੀਗੀ ਜਾਂ ਲੁਧਿਆਣੇ ਲਗਾਈ ਸੀਗੀ ਨਾ, ਉਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਤੁਸੀਂ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਉਹਨਾਂ ਨੇ ਜੇਕਰ ਉਹ ਮੇਰੀ ਵੀਡੀਓ ਦੇਖਦੇ ਪਏ ਨੇ ਤਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਵੀਡੀਓ ਨੂੰ VN ਦੇ ਵਿੱਚ ਕਿਵੇਂ ਐਡਿਟ ਕਰਨਾ ਵਾ ਜੀ।
ਆਹ ਦੇਖੋ ਜੀ ਕਿੰਨਾ ਸੌਖਾ ਕੰਮ ਆ, ਕਿੰਨਾ ਸੌਖਾ ਕੰਮ ਆ। ਤੁਸੀਂ ਗ੍ਰੀਨ ਸਕਰੀਨ ਵਾਲੀ ਤੁਸੀਂ ਟੋਮ ਐਂਡ ਜੇਰੀ ਦੀ ਵੀਡੀਓ ਤੁਸੀਂ ਜਿਹੜੀ ਆ ਉਹ ਡਾਊਨਲੋਡ ਕਰਨੀ ਆ, ਉਹਦੀ ਬੈਕਗਰਾਉਂਡ ਜਿਹੜੀ ਹੈ ਗ੍ਰੀਨ ਸਕਰੀਨ ਵਾਲੀ ਹਟਾ ਕੇ ਤੁਸੀਂ ਸਿਰਫ ਜਿਹੜੀ ਮੈਂ ਤੁਹਾਨੂੰ ਫੋਟੋ ਦੱਸਿਆ ਨੇ, ਫੋਟੋ ਨੂੰ ਡਾਊਨਲੋਡ ਕਰਕੇ ਤੁਸੀਂ ਉਹਦੇ ਥੱਲੇ ਲਗਾ ਦੇਣਾ, ਤੁਹਾਨੂੰ ਐਡਿਟ ਕਰਕੇ ਤੁਸੀਂ 3-4 ਮਿੰਟ ਦੀ ਤੁਸੀਂ ਵੀਡੀਓ ਬਣਾ ਕੇ ਨਾ ਤੁਸੀਂ ਅਪਲੋਡ ਕਰਨੀ ਸ਼ੁਰੂ ਕਰ ਦਿਓ ਆਪਣੇ ਚੈਨਲ ਦੇ ਉੱਤੇ। ਤੁਹਾਡਾ ਚੈਨਲ ਦੇਖੋ ਕਿੰਨੀ ਛੇਤੀ ਵਾਇਰਲ ਹੁੰਦਾ।
ਹੁਣ ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਨਾ, 283 ਮਿਲੀਅਨ, 203 ਮਿਲੀਅਨ, 41 ਮਿਲੀਅਨ ਵਿਊ ਆਏ ਹੋਏ ਨੇ। ਮੰਨ ਕੇ ਚੱਲੋ ਜੇ ਤੁਹਾਡੇ ਚੈਨਲ ਤੇ ਇੰਨੇ ਮਿਲੀਅਨ ਵਿਊ ਵੀ ਨਹੀਂ ਆਉਂਦੇ, ਤੁਹਾਡੇ ਚੈਨਲ ਤੇ ਲੱਖ ਲੱਖ ਵੀ ਵਿਊ ਆਉਣ ਲੱਗ ਗਏ ਨਾ, ਤਾਂ ਵੀ ਮੰਨ ਕੇ ਚੱਲੋ ਯਾਰ ਜੇ ਲੱਖ ਵਿਊ ਵੀ ਆਉਂਦਾ ਨਾ, ਤਾਂ ਮੈਂ ਕਹਿੰਦਾ ਮੰਨ ਕੇ ਚੱਲੋ ਘੱਟੋ ਘੱਟ ਤੁਸੀਂ 5-10 ਹਜ਼ਾਰ ਰੁਪਈਆ ਦਾ ਕਮਾ ਲਓਗੇ 1 ਲੱਖ ਵਿਊ ਦਾ। ਇਹ ਤਾਂ ਮੈਂ ਘੱਟ ਤੋਂ ਘੱਟ ਕਿਹਾ ਵਾ, ਘੱਟ ਤੋਂ ਘੱਟ। ਮੰਨ ਕੇ ਚੱਲੀਏ ਜੇ 1 ਲੱਖ ਵਿਊ ਵੀ ਆ ਗਏ ਨਾ ਤੁਹਾਡੇ ਇਸ ਵੀਡੀਓ ਦੇ ਉੱਤੇ, ਤਾਂ ਮੰਨ ਕੇ ਚੱਲੋ 20 ਤੋਂ 30 ਹਜ਼ਾਰ ਰੁਪਈਆ ਤੁਹਾਡਾ ਬੜੇ ਆਰਾਮ ਨਾਲ ਆ। ਇਹ 'ਚ ਕੀਤਾ ਕੀ ਹੈ ਤੁਸੀਂ? ਕੁਛ ਵੀ ਨਹੀਂ ਕੀਤਾ ਹੈਗਾ, ਕੁਛ ਕੀਤਾ ਤਾਂ ਨਹੀਂ ਨਾ ਹੈਗਾ। ਜਮੀ ਸੌਖਾ ਕੰਮ ਆ। ਜੇ ਦੇਖੋ ਯਾਰ ਤੁਸੀਂ ਆਹ ਕੰਮ ਨਹੀਂ ਨਾ ਕਰ ਸਕੇ ਕਾਰਟੂਨ ਵਾਲਾ, ਆਹ ਜਿਹੜਾ ਵੀਡੀਓ ਚੱਕ ਕੇ ਨਹੀਂ ਨਾ ਤੁਸੀਂ ਆਪਣੇ YouTube channel ਤੇ ਪਾ ਸਕੇ, ਤਾਂ ਮੈਂ ਕਹਿੰਦਾ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਕੋਈ ਕੰਮ ਨਹੀਂ ਤੁਸੀਂ ਕਰ ਸਕਦੇ। ਤੁਹਾਡਾ ਤਾਂ ਬਸ ਉਹਨਾਂ ਦਾ ਰੱਬ ਰਾਖਾ ਹੀ ਆ, ਉਹਦੇ ਆਸਰੇ ਹੀ ਚੱਲਦੇ ਆ ਤੁਸੀਂ ਬਸ। ਥੋੜ੍ਹੀ ਜਿਹੀ ਤਾਂ ਦੇਖੋ ਤੁਸੀਂ ਮਿਹਨਤ ਕਰਨੀ ਹੀ ਆ ਨਾ। ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸਤਾ ਤੁਸੀਂ ਕਿਵੇਂ ਕੰਮ ਕਰਨਾ ਵਾ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਮੈਨੂੰ ਤੁਸੀਂ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ ਜੀ। ਅਗਰ ਤੁਹਾਨੂੰ ਵੀਡੀਓ ਐਡੀਟਿੰਗ ਨਹੀਂ ਆਉਂਦੀ ਹੈਗੀ, ਤਾਂ ਤੁਸੀਂ ਕੀ ਕਰੋ, ਮੇਰੀ ਨਾ ਹੁਣ ਜਲੰਧਰ ਸ਼ਹਿਰ ਦੇ ਵਿੱਚ ਮੇਰੀ ਵਰਕਸ਼ਾਪ ਆ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ, ਜਿਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਾਂਗਾ ਤੁਸੀਂ YouTube, Facebook, Instagram, Telegram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗਾ ਜਿਹੜੀ ਮੇਨ ਚੀਜ਼ ਆ ਵੀ ਤੁਸੀਂ ਕਿਸੇ ਵੀ ਵੀਡੀਓ ਨੂੰ, ਚਾਹੇ ਤੁਸੀਂ ਹੋਰਰ ਵੀਡੀਓ ਬਣਾ ਲਓ, ਜਾਂ ਫਿਰ ਤੁਸੀਂ ਮੋਟੀਵੇਸ਼ਨਲ ਵੀਡੀਓ ਬਣਾ ਲਓ, ਜਾਂ ਫਿਰ ਤੁਸੀਂ ਕਾਰਟੂਨ ਵਾਲੀ ਵੀਡੀਓ ਬਣਾ ਲਓ, ਕਿਸੇ ਵੀ ਤਰ੍ਹਾਂ ਦੀ ਵੀਡੀਓ ਨੂੰ ਤੁਸੀਂ ਆਪਣੇ ਮੋਬਾਈਲ ਫੋਨ ਤੇ ਤੁਸੀਂ ਐਡਿਟ ਕਰਨਾ ਚਾਹੁੰਦੇ ਹੋ ਨਾ, ਉਹ ਮੈਂ ਪ੍ਰੋਪਰਲੀ 1.5-2 ਘੰਟਾ ਲਾ ਕੇ ਤੁਹਾਨੂੰ ਮੈਂ ਪ੍ਰੋਪਰਲੀ ਦੱਸਾਂਗਾ ਤੁਸੀਂ ਆਪਣੇ ਮੋਬਾਈਲ ਫੋਨ ਤੋਂ, ਸਿਰਫ ਮੋਬਾਈਲ ਫੋਨ ਤੋਂ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਐਡਿਟ ਕਰ ਸਕਦੇ ਹੋ, ਕਿਸੇ ਵੀ ਵੀਡੀਓ ਨੂੰ ਕਿਵੇਂ ਐਡਿਟ ਕਰ ਸਕਦੇ ਹੋ ਤੇ ਤੁਸੀਂ ਆਪਣੇ YouTube channel, Facebook, Instagram, Telegram ਤੇ ਤੁਸੀਂ ਅਪਲੋਡ ਕਰ ਸਕਦੇ ਹੋ। ਮੈਂ ਉਹ ਵਰਕਸ਼ਾਪ ਦੇ ਵਿੱਚ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਜੀ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਨਾ ਤੁਸੀਂ ਫੋਨ ਕਰਕੇ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਜਿਹੜੀ ਮੇਰੀ ਅਗਲੀ ਵਰਕਸ਼ਾਪ ਆ ਉਹ ਕਦੋਂ, ਕਿੱਥੇ ਤੇ ਕਿੰਨੀ ਤਰੀਕ ਨੂੰ ਹੋ ਰਹੀ ਹੈ ਜੀ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦੇਣਾ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਮੰਨ ਕੇ ਚੱਲੋ ਮੇਰੀ ਉਹ 3 ਘੰਟੇ ਦੀ ਵਰਕਸ਼ਾਪ ਹੁੰਦੀ ਆ, 3 ਘੰਟੇ ਦੇ ਵਿੱਚੋਂ ਤੁਹਾਡੇ 10 ਮਿੰਟ ਦੀ, ਸਿਰਫ 10 ਮਿੰਟ ਦੀ ਗੱਲ ਵੀ ਤੁਹਾਡੇ ਦਿਮਾਗ ਤੇ ਕਲਿੱਕ ਕਰ ਗਈ ਨਾ, ਤੁਹਾਡੇ ਉਹ 10 ਮਿੰਟ ਨੇ ਹੀ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣੀ ਆ। ਕਹਿੰਦੇ ਕਿ ਇਹ ਬੰਦੇ ਦੀ ਜ਼ਿੰਦਗੀ ਸਿਰਫ 1 ਸੈਕਿੰਡ ਦੇ ਵਿੱਚ ਬਦਲ ਜਾਂਦੀ, ਕੁਝ ਸਕਿੰਟਾਂ 'ਚ ਬਦਲ ਜਾਂਦੀ। ਬੰਦੇ ਦੀ ਜ਼ਿੰਦਗੀ ਬਦਲਣ ਲੱਗੇ ਪਤਾ ਨਹੀਂ ਲੱਗਦਾ ਹੈਗਾ ਬੰਦੇ ਦੀ ਕਦੋਂ ਜ਼ਿੰਦਗੀ ਬਦਲ ਜੇ। ਤੁਹਾਨੂੰ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਪਲੀਜ਼ ਤੁਸੀਂ ਨਾ ਆਪਣਾ ਥੋੜ੍ਹਾ ਜਿਹਾ ਸਮਾਂ ਕੱਢ ਕੇ, 3-4 ਘੰਟੇ ਸਮਾਂ ਕੱਢ ਕੇ ਨਾ ਤੁਸੀਂ ਮੇਰੀ ਉਹ ਜਿਹੜੀ ਵਰਕਸ਼ਾਪ ਹੋਣ ਜਾ ਰਹੀ ਹੈ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਉਹ ਇੱਕ ਵਾਰ ਤੁਸੀਂ ਮੇਰੀ ਵਰਕਸ਼ਾਪ ਜ਼ਰੂਰ ਜੁਆਇਨ ਕਰੋ, ਕਿਉਂਕਿ ਮੈਂ ਤੁਹਾਨੂੰ ਉਹ ਵਰਕਸ਼ਾਪ ਦੇ ਵਿੱਚ ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਗਾਈਡ ਕਰਾਂਗਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪ੍ਰੈਜ਼ੈਂਟ ਚੱਲ ਰਹੇ ਸਮੇਂ ਦੇ ਵਿੱਚ ਤੁਸੀਂ ਘਰੇ ਬੈਠ ਕੇ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਕੋਲੋਂ ਸਾਡੀ ਆਉਣ ਵਾਲੀ ਵਰਕਸ਼ਾਪ ਬਾਰੇ ਤੁਸੀਂ ਪੁੱਛ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।